ਇੰਕਾਉਂਟਰ ਮੁਕਾਬਲਾ ਆਇਆ ਸਰ ਕੀ ਸਾਰਾ ਮਾਮਲਾ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਡੀਜੀਪੀ ਸਾਹਿਬ ਡੀਆਈਜੀ ਸਾਹਿਬ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਕਿ ਯੁਧ ਨਸ਼ਾ ਵਿਰੁੱਧ ਆਪਣੀ ਮੁਹਿੰਮ ਚੱਲ ਰਹੀ ਹੈ ਉਹਦੇ ਤਹਿਤ ਸਾਡੇ ਸੀਆਈਏ ਇੰਚਾਰਜ ਦੀ ਟੀਮ ਨੂੰ ਅੰਡਰ ਦਾ ਸੁਪਰਵਾਈਜ਼ਨ ਆਫ ਐਸਪੀ ਡੀ ਅਜੇ ਰਾਜ ਡੀਐਸਪੀ ਡੀ ਰਾਜਿੰਦਰ ਮਨਾਸ ਸਾਡੇ ਏਐਸਪੀ ਸਾਹਿਬ ਅਸ਼ੋਕ ਮੀਨਾ ਜੀ ਆਈਪੀਐਸ ਤੇ ਇਹਨਾਂ ਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਵੀ ਰਾਤੀ ਜਿਹੜੇ ਦੋ ਬੰਦੇ ਨੇ ਵਿਜੇ ਤੇ ਗੁਰਜੰਟ ਜਿਹੜੇ ਬਰੋਪਾਲ ਦੇ ਰਹਿਣ ਵਾਲੇ ਆ ਇਹਨਾਂ ਨੇ ਡਰੋਨ ਰਾਹੀਂ ਕੋਈ ਕਨਸਾਈਨਮੈਂਟ ਜਿਹੜੀ ਹੈ ਹਥਿਆਰਾਂ ਦੀ ਤੇ ਡਰੱਗਸ ਦੀ ਹਾਸਲ ਕੀਤੀ ਹੈ ਤੇ ਗਾਂ ਇਸ ਕਨਸਾਈਨਮੈਂਟ ਨੂੰ ਕੱਢਣ ਲਈ ਇਹਨਾਂ ਨੇ ਜਿਹੜੇ ਦੋ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਵਿਜੇ ਤੇ ਸਾਗਰ ਇਹਨਾਂ ਨਾਲ ਕੋਈ ਡੀਲ ਸੈੱਟ ਕੀਤੀ ਹੈ ਜਿਹੜੀ ਕਿ ਚਵਾਲ ਥਾਣੇ ਦੇ ਰੇਅ ਦੇ ਵਿੱਚ ਇੱਥੇ ਬਾਰਡਰ ਦੇ ਨੇੜੇ ਹੋ ਰਹੀ ਸੀਗੀ ਇਨਫੋਰਮੇਸ਼ਨ ਮਿਲਣ ਤੇ ਸੀਆਈ ਦੀ ਟੀਮ ਨੇ ਮੌਕੇ ਤੇ ਰੇਡ ਕੀਤਾ ਤੇ ਪੁਲਿਸ ਨੂੰ ਵੇਖ ਕੇ ਇਹਨਾਂ ਨੇ ਆਪਣੇ ਸੋਫਿਸਟੀਕੇਟਿਡ ਜਿਹੜੇ ਪਿਸਤਲ ਨੇ ਉਹਦੇ ਤੋਂ ਸੀਆਈ ਟੀਮ ਤੇ ਫਾਇਰਿੰਗ ਕੀਤੀ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਵੱਲੋਂ ਦੋ ਫਾਇਰ ਕੀਤੇ ਗਏ ਜਿਹਦੇ ਵਿੱਚ ਸਾਗਰ ਤੇ ਵਿਜੇ ਜਿਹੜੇ ਕਿ ਮੌਕੇ ਦੇ ਜਥਮੀ ਹੋ ਗਏ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਤੇ ਉੱਥੇ ਜਿਹੜੇ ਇਲਾਜ ਨੇ ਮੌਕੇ ਤੇ ਇਹਨਾਂ ਕੋਲੋਂ ਤਿੰਨ ਸੋਫਿਸਟੀਕੇਟਿਡ ਪਿਸਤਲ ਜਿਹੜੇ ਕਿ ਪਾਕਿਸਤਾਨ ਤੋਂ ਆਏ ਸੀਗੇ ਨਾਲ ਜਿੰਦਾ ਰੋਂਦ ਇਹ 7 ਕਿਲੋ ਅਫੀਮ ਤੇ 1 ਲੱਖ ਜਿਹੜਾ ਡਰਗਮਨੀ ਬਰਾਮਦ ਹੋਇਆ ਤੇ ਜਿਹੜੀ ਇਹਦੀ ਪੁਛਗੇ ਚਲਦੀ ਪਈ ਹੈ ਕੇਸ ਦੇ ਵਿੱਚ ਦੋਸ਼ੀਆਂ ਜਿਹੜੇ ਗ੍ਰਿਫਤਾਰ ਕੀਤੇ ਆ ਤੇ ਸਾਨੂੰ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਤਰਨਤਨ ਪੁਲਿਸ ਨੇ ਲਗਾਤਾਰ ਨਸ਼ੇ ਉਦ ਨਸ਼ਾ ਵਿਰੁੱਧ ਵੱਡੀਆਂ ਕਾਰਵਾਈਆਂ ਕੀਤੀਆਂ ਨੇ ਹੁਣ ਅੱਗੇ ਕੀ ਲੱਗ ਰਿਹਾ ਹੈ ਕਿਸ ਤਰੀਕੇ ਦੀ ਕਾਰਵਾਈ ਜਿਹੜੀ ਅੱਗੇ ਜਾਰੀ ਰਹੇਗੀ ਨਾ ਖਿਲਾਫ ਜਿਵੇਂ ਇਹੋ ਜਿਹੇ ਭੈੜੇ ਅੰਸਰ ਨੇ। ਸਾਡੀ ਤਰਨਤਨ ਪੁਲਿਸ ਵੱਲੋਂ ਨਸ਼ਾ ਦੇ ਖਿਲਾਫ ਬੜੀ ਜ਼ੋਰ ਤੋਂ ਇਹ ਮੁਹਿੰਮ ਚਲਾਈ ਗਈ ਹੈ ਤੇ ਗਾਵੀ ਦਈ ਜਾਰੀ ਰਹੇਗੀ ਤੇ ਜਿਹੜੇ ਪਾਕਿਸਤਾਨੀ ਅੰਸਰ ਨੇ ਉਹ ਚਾਹੁੰਦੇ ਆ ਕਿ ਬਈ ਇੱਥੇ ਜਿਹੜਾ ਆਪਣਾ ਮਾਹੌਲ ਹੈ ਉਹ ਖਰਾਬ ਹੋਏ ਇੱਥੇ ਨਸ਼ੀਆਤ ਨਸ਼ਿਆ ਤੇ ਪੀੜੀ ਨੂੰ ਲਾ ਕੇ ਉਹਨਾਂ ਨੂੰ ਖਰਾਬ ਕਰੇ ਬਟ ਜਿਵੇਂ ਕਿ ਸਾਡੀ ਸਰਕਾਰ ਦੀ ਪਾਲਿਸੀ ਹੈ ਕਿ ਬਈ ਜਿਹੜਾ ਵੀ ਕੋਈ ਗਲਤ ਕੰਮ ਦੇ ਵਿੱਚ ਲਿਪਤ ਹੋਏਗਾ ਤੇ ਜਿਹੜੀ ਗੋਲੀ ਦਾ ਜਵਾਬ ਜਿਹੜਾ ਹੈ ਗੋਲੀ ਨਾਲ ਹੀ ਦਿੱਤਾ ਜਾਵੇਗਾ